Barrot velley ਦੇ ਖੂਬਸੂਰਤ ਸਫ਼ਰ ਤੇ ਲੈ ਕੇ ਚੱਲਿਆ ਵਾਂ। Himachal Pradesh ਦੇ ਵਿੱਚ ਇਸ ਵਕਤ ਮੈਂ। ਅਸੀਂ ਜੋਗਿੰਦਰ ਨਗਰ ਤੋਂ Barrot velley ਨੂੰ ਜਾ ਰਹੇ ਹਾਂ। ਦੇਵਦਾਰ ਦੇ ਰੁੱਖ ਆ, ਖੂਬਸੂਰਤ ਵਾਦੀਆਂ। ਇਸ ਵਕਤ ਮਈ ਆ, ਹੋ ਸਕਦਾ ਵੀਡੀਓ ਪੈਂਦਿਆਂ ਨੂੰ ਪੰਦਰਾਂ ਵੀਹ ਦਿਨ ਹੋਰ ਲੇਟ ਹੋ ਜਾਈਏ। ਤੇ ਗੱਲ ਇਹ ਆ ਵੀ ਠੰਡਾ ਹਜੇ ਵੀ ਪੂਰਾ ਮਾਹੌਲ, ਪੰਜਾਬ 'ਚ ਪੂਰੀ ਗਰਮੀ ਆ ਤੇ ਇੱਥੇ ਪੂਰਾ ਨਜ਼ਾਰੇਦਾਰ ਮਾਹੌਲ ਆ। ਆ ਯਾਰ ਦੇਵਦਾਰ ਦੇ ਰੁੱਖ ਰੁੱਖ ਜੇ ਦਿਖਾ ਦੀ ਗੋਪੀ ਵੀਰੇ, ਰਾਹ ਦੀਆਂ ਜਿੱਥੇ ਵੀ ਇਹ ਝਰਨਾ ਕੋਈ ਆਇਆ, ਕੋਈ ਹੋਰ ਵੀ ਆਇਆ, ਉਹ ਵੀ ਚੀਜ਼ ਦਿਖਾਵਾਂਗੇ। ਆ ਪਗਡੰਡੀ ਜੀ ਬੜੀ ਘੈਂਟ ਲੱਗੀ ਮੈਨੂੰ। ਆਹ ਦਿਖਾ ਵੀ ਸ਼ਾਨਦਾਰ ਵਿਊ ਨਜ਼ਰ ਆਊ। ਗੋਪੀ ਵੀਰੇ ਆ ਰਿਹਾ ਸਹੀ? ਦੇਖੋ ਵੀ ਕਿੰਨੀਆਂ ਵਾਦੀਆਂ 'ਚ ਕੰਮ ਆ ਯਾਰ, ਹੈ ਪੂਰਾ ਖੂਬਸੂਰਤ ਘੈਂਟ ਮਾਹੌਲ ਆ। ਨਦੀਆਂ ਨੁਦੀਆਂ ਕੀ, ਇੱਥੇ ਪਹਾੜਾਂ ਦੇ ਘਰ ਕੀ, ਉਹ ਸਾਰਾ ਕੁਝ ਦਿਖਾਵੇਂ ਖੂਬਸੂਰਤ। Barrot velley ਦੀ ਅੱਡ ਵੀ ਵੀਡੀਓ ਪਾਵਾਂਗੇ। ਇਹ ਤਾਂ ਇੱਕ ਮੈਂ ਇੱਕ ਸਫ਼ਰ ਦਿਖਾ ਰਿਹਾ ਤੁਹਾਨੂੰ। ਇਹ ਜੇ ਕਿੱਥੇ ਜੋਗਿੰਦਰ ਨਗਰ ਪੈਂਦਾ ਵਾ, ਜੋਗਿੰਦਰ ਸੈਨ ਦਾ ਵਸਾਇਆ ਹੋਇਆ, ਉੱਥੋਂ ਅਸੀਂ ਇੱਧਰ ਨੂੰ ਚੱਲੇ ਸੀ। ਉਹ ਮੰਡੀ ਬਿਲਾਸਪੁਰ ਵੀ ਪਹਿਲਾਂ ਘੁੰਮੇ ਆ ਤੇ Barrot velley ਨੂੰ ਚੱਲੇ, ਉੱਥੇ ਝਰਨੇ ਝੁਰਨੇ ਕਾਫੀ ਆ। ਆਹ ਯਾਰ ਇੱਧਰਲੇ ਪਾਸੇ ਮਾੜਾ ਜਿਹਾ ਘੁਮਾ ਦੀ ਬਈ, ਸ਼ਾਨਦਾਰ ਨਜ਼ਾਰਾ। ਅਸੀਂ ਇਸ ਵਕਤ ਪਹਾੜਾਂ ਦੀਆਂ ਜਮਾਂ ਚੋਟੀਆਂ ਵਾਲੇ ਪਾਸੇ ਤੇ ਆ, ਜਮਾਂ ਚੋਟੀਆਂ ਆ ਜਾਂਦੀਆਂ ਪਹਾੜਾਂ ਦੀਆਂ ਜਿੱਥੇ ਅਸੀਂ ਇਸ ਵਕਤ ਫਿਰ ਰਹੇ ਆ। ਤੇ ਸੁਣੀ ਆਹ ਖੇਤੀ ਵੀ ਆ ਦੇ ਆ ਆਲੂ ਬੀਜੇ ਆ, ਦੇਖੋ ਫਿਰ ਦਿਖਾਈ।
ਆਲੂ ਦੀ ਖੇਤੀ ਆ ਬਾਈ। ਇਹ ਵੀਰੇ ਹੈ ਉਹ ਖੇਤ ਨੇ, ਉਹ ਪੌੜੀਦਾਰ ਖੇਤ
ਪੌੜੀਦਾਰ ਖੇਤੀ ਹੁੰਦੀ ਆ। ਆਹ ਆਲੂ ਬੀਜੇ ਹੋਏ ਆ ਅਗਲਿਆਂ ਦੇ। ਲੈ ਵੀ ਲੈ, ਆਹ ਦੇਖੋ ਆਲੂ ਬੀਜੇ ਹੋਏ ਆ।
ਬਹੁਤ ਬਹੁਤ ਵਧੀਆ।
ਆ ਸਾਰੇ ਸਟੈਪ ਬਾਈ ਸਟੈਪ ਹਨਾ
ਹਾਂ ਬਾਈ, ਉਹ ਦੇਖੋ ਨੀਚੇ ਤੱਕ ਇਹ ਸਾਰੇ ਖੇਤ ਨੇ।
ਖੇਤ ਨੇ। ਆ ਇੱਧਰਲੇ ਪਾਸੇ ਵੀ ਆ ਸਾਰੇ ਖੇਤ ਹੀ ਖੇਤ ਆ ਇੱਧਰਲੇ ਪਾਸੇ। ਤੇ ਯਾਰ ਗੱਲ ਸੁਣ ਮੇਰੀ, ਆਪਣੇ ਕਈ ਬੰਦੇ ਕੰਪਿਊਟਰ ਕਰਾ ਲਾਉਣ ਤੋਂ ਬਾਅਦ ਵੀ ਕਹੀ ਜਾਣਗੇ ਖੇਤੀ ਔਖੀ ਆ ਔਖੀ ਆ, ਤੇ ਆਹ ਤਾਂ ਫਿਰ ਯਾਰ ਇਹ ਤਾਂ ਫਿਰ ਧੰਨ ਹੀ ਮੰਨੀਏ ਤੁਸੀਂ ਇਹਨਾਂ ਨੂੰ, ਦੇਵਤੇ ਹੀ ਮੰਨੀਏ।
ਆਲੂ ਦੀ ਖੇਤੀ। ਨਹੀਂ ਬਾਈ, ਤੂੰ ਸਭ ਤੋਂ ਵੱਡੀ ਚੀਜ਼ ਮੈਂ ਤੁਹਾਨੂੰ ਚੀਜ਼ ਦਿਖਾਉਣਾ ਉਰੇ।
ਹਾਂ
ਆਪਣੇ ਨਾ ਆਲੂਆਂ ਦੇ ਕਦੇ ਕੋਈ ਸਪਰੇਅ ਕਰਦਾ, ਇਹ ਬਾਈ ਸਾਰੀ ਗੜਾਈ ਕਰੀ ਵੀ ਆ, ਸਾਰੀ ਗੁੱਡ ਕੇ ਕਰਿਆ, ਨੈਚੁਰਲ ਹੋਆ, ਕੋਈ ਇਹ ਨਹੀਂ ਹੈਗਾ ਵੀ।
ਹਾਂ, ਗੜਾਈ ਕਰ ਗੱਡ ਗੱਡ ਕੇ ਕੀਤੀ ਆ। ਇੱਥੇ ਤਾਂ ਨਾ ਕੋਈ ਕੰਪੈਨ ਆਉਣੀ ਹੈ ਨਾ ਕੋਈ ਹੋਰ ਹਨਾ, ਹੱਥਾਂ ਨਾਲ ਹੀ, ਹੱਥ ਦੀ ਕੋਈ ਕੰਪੈਨ ਆ ਬਸ, ਹੱਥ ਨਾਲ ਹੀ ਵੱਢਣੀ, ਹੱਥ ਨਾਲ ਹੀ ਬੀਜਣੀ, ਹੱਥ ਨਾਲ ਹੀ ਗੋਡੀ ਕਰਨੀ ਆ। ਉਹ ਲੱਕੜਾਂ ਲੁੱਕੜਾਂ ਸਾਂਭ ਕੇ ਰੱਖੀਆਂ। ਆਪਾਂ ਹੁਣ ਤਾਂ ਵਾਲੇ ਪਾਸੇ ਨੂੰ ਚੱਲ ਗਏ ਤੇ ਆਜੋ ਇੱਧਰਲੇ ਪਾਸੇ ਤਾਂ ਵਾਲੇ ਪਾਸੇ ਨੂੰ ਚੱਲ ਗਏ।
ਹਾਂਜੀ ਹਾਂ,
ਅਗਲਾ ਸਫ਼ਰ ਵੀ ਆਪਾਂ ਨਾਲ ਦੀ ਨਾਲ ਦਿਖਾਉਂਦੇ ਤੁਰਨੇ ਆ। ਖੂਬਸੂਰਤ ਵਾਦੀਆਂ ਦੇ ਵਿੱਚੋਂ ਡੈਗੀ ਨਾ ਪਈਏ, ਉਹ ਉਹ ਲੱਭਾਂਗੇ ਜਾ ਕੇ। ਵੈਸੇ ਦਰਖਤ ਆ, ਮਾਹੌਲ ਚੰਗਾ ਇੱਥੇ ਖੂਬਸੂਰਤ। ਆਜੋ ਚੱਲੀਏ ਅਗਲੇ ਸਫ਼ਰ ਨੂੰ। ਲਓ ਜੀ, ਆ ਖੂਬਸੂਰਤ ਵਾਦੀਆਂ ਵਿੱਚ ਦੀ ਗੁਜ਼ਰ ਰਹੇ ਆ। ਮੈਂ ਮੂਹਰੇ ਬੈਠ ਗਿਆ ਗੱਡੀ ਤੇ, ਮੈਂ ਕਿਹਾ ਵੀ ਸਾਰਾ ਇੱਧਰ ਮੂਹਰੇ ਦਿਖਾਉਂਦਾ ਜਾਵਾਂ ਵੀ ਕਿਸ ਹਿਸਾਬ ਕਿਤਾਬ ਦੇ ਰਾਹ ਵਾ। ਆਹ ਤੁਸੀਂ ਦੇਖ ਸਕਦੇ ਹੋ, ਤਾਂ ਵੀ ਕਰਕੇ ਵੀ ਦੇਖੋ ਕਿੱਡਾ ਸ਼ਾਨਦਾਰ ਤੁਹਾਨੂੰ ਵਿਊ ਨਜ਼ਰ ਆਊਗਾ। ਆਹ ਦੇਖਿਓ ਕਿਰਾ, ਦੇਖਿਓ ਸ਼ਾਨਦਾਰ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ। ਲੈ ਐ ਇਹ ਨਾ ਸੱਪ ਵਾਂਗੂ ਵਲ ਵਿੰਗ ਖਾਂਦੇ ਮੋੜ ਆ। ਧੁੱਪ ਚੜੀ ਹੋਈ ਆ ਉਹ, ਪਰ ਨਜ਼ਾਰਾ ਬਹੁਤ ਕਮਾਲ ਆ। ਆਹ ਦੇਖ ਸਕਦੇ ਹੋ ਤੁਸੀਂ ਕਿ ਵੀ ਕਿੱਡਾ ਖੂਬਸੂਰਤ ਮਾਹੌਲ ਹੈ। ਟਿੱਕਣ ਆ, ਟਿੱਕਣ ਦੇ ਵਿੱਚ ਘਰ ਦੇਖ ਲਓ। Barrot velley ਇੱਥੋਂ ਰਹਿ ਗਿਆ ਸਾਰਾ ਬਾਰਾਂ ਕਿਲੋਮੀਟਰ
ਸਾਰਾ ਨਹੀਂ, ਬਹੁਤ ਜ਼ਿਆਦਾ
ਹੈ। ਬਾਰਾਂ ਤੋਂ ਬਾਅਦ ਮਤਲਬ ਤੁਸੀਂ ਤਿੰਨ ਨਾਲ ਗੁਣਾ ਕਰ ਲਗੇ ਹਨਾ, ਛੱਤੀ ਮੰਨ ਕੇ ਚੱਲੋ, ਕਿਉਂਕਿ
ਬਾਈ ਛੱਤੀ ਕਿਲੋਮੀਟਰ ਆਪਾਂ ਬਹੁਤ ਛੇਤੀ ਕੱਢ ਦਾਂਗੇ।
ਹਾਂ ਪਰ ਇਹ ਸਫ਼ਰ ਔਖਾ ਹੁੰਦਾ ਕਿਉਂਕਿ ਆ ਵਲ ਵਿੰਗ ਖਾਂਦਾ, ਕਦੇ ਉੱਤਰ ਕੇ ਕਦੇ ਚੜ੍ਹ ਕੇ। ਇਹ ਹਿਸਾਬ ਕਿਤਾਬ ਦਾ ਦੇਖੋ ਘਰ ਬਾਰ ਆ ਕੇ ਲੋਕਾਂ ਦੇ ਹਨਾ। ਤੇ ਆਹ ਵਾਦੀਆਂ ਤੁਸੀਂ ਵੈਸੇ ਰਹੀਆਂ ਹੋਣਗੀਆਂ। ਦੇਖਿਓ ਕਿਰਾਂ ਅੰਦਰੋਂ ਦਿਖਾ ਦਈਏ, ਬਾਹਰੋਂ ਹਵਾ ਪੈ ਰਹੀ ਹੋ। ਆਹ ਦੇਖਿਓ ਕਿਰਾਂ, ਲੈ ਆਹ ਵਾਦੀਆਂ ਵਿੱਚ ਦੀ ਗੁਜ਼ਰ ਰਹੇ ਆ, Barrot velley ਚੱਲੇ ਆ।
ਬਹੁਤ ਆਨੰਦ ਵਾਲੀ ਥਾਂ ਵਾ, ਹਨਾ ਸੁਣੀ ਇਦਾਂ ਹੀ ਆ ਗੱਲ?
ਬਿਲਕੁਲ ਬਾਈ, ਬਿਲਕੁਲ।
ਆਹ ਦੇ ਆਏ ਆਏ ਮੂਹਰੋਂ ਆਉਂਦੇ ਬਚਾ ਕੇ ਪੂਰਾ। ਇੱਥੇ ਡਰਾਈਵਰ ਸਬਰ ਸੰਤੋਖ ਵਾਲਾ ਚਾਹੀਦਾ ਤੇ ਸਾਡੇ ਕੋਲ ਸਬਰ ਸੰਤੋਖ ਵਾਲਾ ਬੰਦਾ ਬਾਈ ਗੋਪੀ।
ਬਾਈ, ਜੇ ਕਿਸੇ ਨੇ ਆਉਣਾ ਤਾਂ ਪਹਿਲਾਂ ਡਰਾਈਵਰੀ ਡਰਾਈਵਰੀ ਬੰਦੇ ਦੀ ਫੁੱਲ ਟ੍ਰੇਨ ਚਾਹੀਦਾ।
ਹਾਂ, ਡਰਾਈਵਰ ਵਾਲਾ ਵਧੀਆ ਹੋਵੇ ਯਾਰ, ਐਵੇਂ ਮਤਲਬ
ਹਾਂ, ਐਵੇਂ ਮੂੰਹ ਚੱਕ ਕੇ ਨਹੀਂ ਤੁਰਨਾ ਚਾਹੀਦਾ ਵੀ ਕਿਸੇ ਪਾਸੇ ਨੂੰ।
ਹਾਂ ਵੀ ਐਵੇਂ ਕੋਈ ਕਾਹਲੀ ਜੀ ਵਾਲਾ ਨਾ ਹੋਵੇ, ਹਨਾ, ਸਬਰ ਵਾਲਾ ਚਾਹੀਦਾ ਵੀ ਜੇ ਰੁਕਣਾ ਪਵੇ ਤਾਂ ਰੁਕਣਾ ਹੀ ਆ ਬਸ।
ਹਾਂ, ਬਿਲ ਬਿਲਕੁਲ ਬਾਈ, ਬਿਲਕੁਲ।
ਹਾਂ, ਆਹ ਦੇਖ ਸਕਦੇ ਹੋ ਤੁਸੀਂ, ਆਬਾਦੀਆਂ ਦੇ ਵਿੱਚ ਆਪਾਂ ਚੱਲ ਰਹੇ ਹਾਂ ਅੱਗੇ ਨੂੰ। ਬਹੁਤ ਖੂਬਸੂਰਤ ਨਜ਼ਾਰਾ। ਅੱਗੇ ਸਾਨੂੰ ਪਤਾ ਲੱਗਿਆ ਵੀ ਘਰਾਟ ਵੀ ਆ, ਜੇ ਹੋਏ ਤਾਂ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਵਿੱਚ ਨਿੱਕੇ ਨਿੱਕੇ ਜਿਹੇ ਝਰਨੇ ਆਉਂਦੇ ਆ, ਨਦੀ ਦੇ ਨਾਲ ਨਾਲ ਜਾ ਰਹੇ ਆ। ਨਦੀ ਤਾਂ ਆਏ ਆ ਵੀ ਸੜਕ ਦੇ ਨਾਲ, ਜਿਵੇਂ ਕਹਿ ਸਕਦੇ ਆ ਨਾ ਵੀ ਝਾਂਜਰ ਪਾਈ ਹੁੰਦੀ ਹੈ ਨਾ ਸੜਕ ਦੇ, ਉਹ ਸਾਥ ਝਾਂਜਰ ਵਰਗਾ, ਮਤਲਬ ਚਾਂਦੀ ਦੀ ਝਾਂਜਰ ਵਾਂਗੂ ਪਾਣੀ ਕਲ ਕਲ ਕਰਦਾ ਨਾਲ ਜਾਂਦਾ ਨਦੀ ਆ।
ਇਹ ਸਭ ਤੋਂ
ਦਿਖਾ ਨਹੀਂ ਸਕਦਾ। ਆਜੋ ਇੱਧਰਲੇ ਪਾਸੇ ਹੋਰ ਚੱਲ ਅੱਗੇ ਦੇਖਦੇ ਆ। ਆਹ ਦੇਖੋ ਕਿਰਾਂ ਯਾਰ ਕਿੱਡਾ ਸੋਹਣਾ ਰਾਹ ਜਾ ਰਿਹਾ ਲੈ। ਓਹੋ, ਆਹ ਨਦੀ ਆ ਗਈ। ਆਹ ਦੇਖੋ ਕਿਹੜਾ ਖੂਬਸੂਰਤ ਨਜ਼ਾਰਾ। ਸੋਨੀ ਪੂਰਾ ਨਜ਼ਾਰਾ ਬਈ ਇੱਥੇ ਤਾਂ ਵੈਲੀ। ਮੈਂ ਤਾਈਓ ਮੈਂ ਕਿਹਾ ਵੀ ਰਾਹ ਦਿਖਾਈਏ। ਲਚਕੜੀ ਆ ਗਿਆ ਪਿੰਡ ਤੋਂ ਬਾਅਦ ਚ ਲਚਕੜੀ। ਆਹ ਦੇ ਤੈਨੂੰ ਗੱਲ ਕਰਦਾ ਸੀ ਨਾ, ਜਿਵੇਂ ਪੈਰ 'ਚ ਕਿਸੇ ਦੇ ਝਾਂਜਰ ਪਾਈ ਹੋਵੇ ਚਾਂਦੀ ਦੀ, ਚਾਂਦੀ ਰੰਗਾ ਪਾਣੀ ਨਾਲ ਨਾਲ ਕਾਲੀ ਸੜਕ ਦੇ ਨਾਲ ਨਾਲ ਜਾ ਰਿਹਾ। ਛਣ ਛਣ ਦੀ ਆਵਾਜ਼, ਹਾਂ ਉਹ ਛਣਕ ਦਾ ਝਾਂਜਰ ਵਾਲੀ ਗੱਲ ਹੀ ਹੈ ਨਾ ਪੂਰੀ। ਆਹ ਦੇਖ ਸਕਦੇ ਹੋ ਲੈ ਪਾਣੀ ਯਾਰ, ਨਦੀ ਜਾ ਰਹੀ ਹੈ ਨਾਲ ਦੀ ਨਾਲ, ਚਿੱਟੇ ਚਿੱਟੇ ਪੱਥਰ। ਇਹ ਪੱਥਰਾਂ ਨੂੰ ਘੜ ਕੇ ਪਹਾੜੀ ਲੋਕ ਨਾ ਆਪਦੇ ਘਰ ਪਾ ਲੈਂਦੇ ਆ। ਉਹ ਦੇਖੋ ਕਿੱਥੇ ਘਰ ਪਾਇਆ ਆ ਯਾਰ, ਦੇਖੋ ਕੋਈ ਹੈ, ਦੇਖੋ ਕਿੱਥੇ ਘਰ ਪਾਇਆ ਅਗਲੇ ਨੇ। ਤੇ ਆਹ ਦੇਖੋ ਲੈ ਕਮਾਲ ਦੀ ਗੱਲਬਾਤ ਆ।
ਬਾਈ ਘਰ ਜਿੱਥੇ ਮਰਜ਼ੀ ਆ, ਪਰ ਮੈਂ ਹਿਮਾਚਲ ਗਵਰਨਮੈਂਟ ਦਾ ਇਹ ਮੰਨਦਾ ਬਿਜਲੀ ਇਕੱਲੇ ਇਕੱਲੇ ਘਰ ਪਹੁੰਚਾਈ।
ਹਾਂ, ਬਿਜਲੀ ਕੱਲੇ ਕੱਲੇ ਘਰ ਪਹੁੰਚਾਈ ਹੋਈ ਆ ਹਿਮਾਚਲ ਸਰਕਾਰ ਨੇ। ਬਿਜਲੀ ਪਾਣੀ ਵੀ ਪਹੁੰਚਾਇਆ ਉੱਥੇ, ਲਾ ਲਓ ਸਭ ਲਿਆ ਹੁਣ ਉੱਥੇ ਤੇ ਪਾਣੀ ਵੀ ਪਹੁੰਚਾਇਆ ਹੋਇਆ। ਰਾਹ ਦੇ ਵਿੱਚੋਂ ਅੰਕਲ ਮਿਲ ਗਏ, ਕਹਿੰਦੇ ਤੁਹਾਨੂੰ ਅੱਜ ਘਰਾਟ ਦਿਖਾ ਕੇ ਲਿਆਵਾਂ। ਆਹ ਦੇਖੋ ਵਾਦੀਆਂ ਦੇ ਵਿੱਚ ਆ, ਬਿਲਕੁਲ ਵਾਦੀਆਂ ਦੇ ਵਿੱਚ। ਮੈਨੂੰ ਲੱਗਦਾ ਘਰਾਟ ਬੰਦ ਹੋਣਗੇ, ਪੁਰਾਣੇ ਘਰ ਆ ਹਿਮਾਚਲ ਦੇ ਵਿੱਚ। ਫਿਰ ਅਸੀਂ ਇੱਧਰ ਨੂੰ ਤੁਰ ਪਏ, ਮੈਂ ਕਿਹਾ ਵੀ ਲੈ ਦੇਖ ਆਉਂਦੇ ਆ। ਆਜੋ ਕਿਰਾਂ, ਪਾਣੀ ਦਾ ਖੜਕਾ ਸੁਣ ਹੀ ਰਿਹਾ ਹੋਊਗਾ। ਆ ਆਹ ਸੀ ਘਰਾਟ। ਉਹ ਕਹਿੰਦੇ ਵੀ ਕਿੱਥੇ ਆ, ਲੱਕੜ ਦੇ ਘਰ ਬਣੇ ਹੋਏ ਆ। ਸਾਰੇ ਪਾਸੇ ਵਾਦੀਆਂ ਦੇ ਵਿੱਚ ਘਿਰਿਆ ਹੋਇਆ ਮਾਹੌਲ ਆ, ਉਹ ਦੇਖ ਸਕਦੇ ਹੋ ਤੁਸੀਂ। ਆਹ ਪੁਰਾਣਾ ਘਰਾਟ ਸੀ ਲੈ, ਬੰਦ ਹੋਇਆ ਬੰਦ ਹੋਇਆ ਪਿਆ ਸਾਰਾ ਬੰਦ ਸਮਾਨ।
पुराना घाट है ये, बंद पड़ा है अभी, ये चलता था पहले, अब बंद कर दिया।
ਲੱਕੜ ਦਾ ਸੀਗਾ ਦੇਖੋ ਸਿਸਟਮ ਸਾਰਾ, ਪ੍ਰਬੰਧ ਸਾਰਾ ਬੰਦ ਕਰਤਾ ਲੈ ਲੈ।
हाँ जी, बंद कर दिया।
ਤੇ ਆਹ ਦੇਖੋ ਪੁਰਾਣੇ ਘਰ ਵਗੈਰਾ ਨੇ। ਚਲੋ ਅੱਗੇ ਚੱਲ ਕੇ ਹੋਰ ਦੇਖਦੇ ਹਾਂ ਕਿਵੇਂ ਆ ਗੱਲਬਾਤ, ਪਤਾ ਲੱਗ ਜੂ। ਵਾਦੀਆਂ ਦੇ ਵਿੱਚ ਆ ਗਏ ਆਪਾਂ। ਉਹ ਦੇਖ ਲਓ ਗੁਰਾ, ਲੈ ਨਦੀ ਵਗਦੀ ਤੁਰੀ ਆਉਂਦੀ ਆ। ਹਜੇ ਤਾਂ ਬਰੌਟ ਪਹੁੰਚੇ ਨਹੀਂਗੇ, ਬਰੌਟ ਤੋਂ ਪਹਿਲਾਂ ਦਾ ਹੀ ਆ।
ਲੈ ਕਿੱਡਾ ਸ਼ਾਨਦਾਰ ਨਜ਼ਾਰਾ, ਸ਼ਾਨਦਾਰ ਨਜ਼ਾਰਾ ਨਜ਼ਰ ਆਊਗਾ। ਲੈ ਯਾਰ, ਲੋਕਾਂ ਨੇ ਗੰਦਗੀ ਬੋਤਲਾਂ ਬਾਤਲਾਂ ਬਾਹਲੀਆਂ ਸੁੱਟਦੇ ਆ। ਮੈਨੂੰ ਕਿਤੇ ਬਣਾ ਦੇਣਾ ਇਹ ਭਾਰਤ ਦਾ ਉਹ ਟੂਰਿਜ਼ਮ ਮੰਤਰੀ ਮੰਤਰੀ, ਮੈਂ ਧੂਆਂ ਕੱਢ ਦੂੰ ਇਹਨਾਂ ਦਾ। ਆਇਆ ਤੇ ਤਾਂ ਤੋਂ ਸ਼ਾਨਦਾਰ ਪਾਣੀ ਦੇਖੋ ਕਿੱਡਾ ਕਮਾਲ ਆ। ਲੈ ਕਮਾਲ ਦਾ ਨਜ਼ਾਰਾ, ਉੱਤੋਂ ਤੱਕ ਵਾਦੀਆਂ ਦੇ ਵਿੱਚ ਘਿਰਿਆ ਹੋਇਆ। ਪਾਣੀ ਕਿੰਨਾ ਸਾਫ਼ ਆ। ਆਜੋ ਅੱਗੇ ਚੱਲ ਕੇ ਹੋਰ ਦੇਖੀਏ। ਇਹ ਆਜੋ ਕਿਰਾਂ, ਆਹ ਦੇਖ ਲੈ, ਉਹ ਮਗਰੋਂ ਨਦੀ ਆਉਂਦੀ ਆ, ਉਹ ਮਗਰੋਂ ਉਹ ਮਗਰੋਂ ਨਦੀ ਆ ਰਹੀ ਆ। ਬਹੁਤ ਸ਼ਾਨਦਾਰ ਦ੍ਰਿਸ਼ ਆ। ਤੇ ਹਜੇ ਤਾਂ ਆਪਾਂ ਬਰੋਟ ਦਾ ਸਫ਼ਰ ਹੀ ਰਾਹ ਦੇ ਵਿੱਚ ਹੀ ਆ, ਜੇ ਬਰੋਟ ਦਾ ਜਾਣਾ ਆਪਾਂ। Barrot velley ਚ ਆ ਚੁੱਕੇ ਆ। ਆ Barrot velley ਆ, ਇਧਰਲੇ ਪਾਸੇ ਆਚੀ ਨਦੀ ਵਗ ਰਹੀ ਆ ਪਹਾੜੀ ਵਾਦੀਆਂ ਦੇ ਵਿੱਚ, ਕਲ ਕਲ ਕਰਦਾ ਪਾਣੀ ਆ, ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ। ਤੇ ਆਹ ਭੂਕਣੇ ਜਿਹਦੇ ਵਿੱਚੋਂ ਪਾਣੀ ਨਿਕਲਦਾ ਤਾਂ ਨੂੰ ਜਾਂਦਾ। ਇਧਰਲੇ ਪਾਸੇ ਸਾਰੀਆਂ ਵਾਦੀਆਂ ਹੀ ਵਾਦੀਆਂ। ਬਾਈ ਸੋਨੀ ਨੇ ਖਿੱਚ ਲਈ ਆਉਣ ਸਾਰੀ। ਆਹ ਕੀ ਆ ਇਹ ਨਾਂ ਕੀ ਇਹਦਾ?
ਡਿਊ।
ਡਿਓ।
ਡਰ ਕੇ ਆ ਗਏ ਜੀ।
ਤੇ ਉਹ ਬਾਈ ਗੋਪੀ ਆਉਂਦਾ ਗੱਡੀ ਗੁੱਡੀ ਖੜਾ ਕੇ, ਤੇ ਥੱਕਿਆ ਪਿਆ, ਕੋਈ ਗੱਡੀ ਸਾਰੀ ਨਹੀਂ ਚਲਾਈ ਆ।
ਸੇਬਾਂ ਦੇ ਬਾਗ ਦਿਖਾ ਦੇ ਬਾਈ।
ਸੇਬਾਂ ਦੇ ਬਾਗ ਕਿੱਥੇ? ਤੋੜ ਲਿਆ ਕਿਲੋ ਕ? ਅੱਛਾ, ਤੇ ਉਹ ਸੇਬਾਂ ਉਹ ਢਕੇ ਹੋਏ ਆ ਹਨਾ ਪਹਾੜੀਆਂ ਤੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।